ਕਾਜ਼ਾਤਰਨ ਖਬਰਾਂ ਦੇ ਲਈ ਹੁਣੇ ਸਬਸਕ੍ਰਾਈਬ ਕਰੋ ਗੁਲੰਦਬਾਦ ਟੀਵੀ ਨਿਊਜ਼ ਤੇ ਪਾਓ ਲੇਟੈਸਟ ਅਪਡੇਟ ਤੁਰੰਤ ਆਪਣੇ ਮੋਬਾਈਲ ਤੇ ਅੱਜ ਭਾਰਤੀ ਜਨਤਾ ਪਾਰਟੀ ਬਠਿੰਡਾ ਅਰਬਨ ਜੋ ਕੱਲ ਘਟਨਾ ਹੋਈ ਹੈ ਪਾਰਲੀਮੈਂਟ ਦੇ ਵਿੱਚ ਔਰ ਜਿਹੜਾ ਕਾਂਗਰਸ ਪਾਰਟੀ ਅਤੇ ਉਹਨਾਂ ਦੇ ਗਠਜੋੜ ਦੇ ਭਾਈਵਾਲ ਤੁਸੀਂ ਆਪਣੇ ਵੈਨਰਜੀ ਵੱਲੋਂ ਜਿਹੜਾ ਹੈ ਉਹ ਰਾਸ਼ਟਰਪਤੀ ਜੀ ਨੂੰ ਇੱਕ ਸਵਾਂਗ ਰਚ ਕੇ ਇਹ ਇੱਕ ਬਹੁਤ ਹੀ ਸ਼ਰਮਨਾਕ ਗੱਲ ਹੈ ਮੈਂ ਸਾਨੂੰ ਜਿੱਥੇ ਬਹੁਤ ਹੀ ਘਿਰਾਉਣੀ ਹਰਕਤ ਕੀਤੀ ਹੈ ਨਾਲ ਸਾਡੀਆਂ ਸੰਵਿਧਾਨਕ ਸੰਸਥਾਵਾਂ ਜਿਹੜਾ ਇੱਕ ਲੋਕਤੰਤਰ ਦਾ ਇੱਕ ਸਤੰਭ ਨੇ ਉਹਨਾਂ ਨੂੰ ਵੀ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਹੈ ਭਾਰਤ ਦੇ ਜਿਹੜੇ ਪ੍ਰਧਾਨ ਮੰਤਰੀ ਹੋ ਸੀਜੀ ਵਾਰੀ ਔਰ ਮੈਂ ਇਹ ਗੱਲ ਹਿੰਦੁਸਤਾਨ ਦੇ ਲੋਕ ਭਲੀ ਭਾਂਦੀ ਵਖਬ ਨੇ ਕਿ ਕਾਂਗਰਸ ਪਾਰਟੀ ਦੀ ਜਿਹੜੀ ਲੀਡਰਸ਼ਿਪ ਹੈ ਉਹ ਇੱਕੋ ਇੱਕ ਗੱਲ ਤੋਂ ਦੁਖੀ ਹੈ ਕਿ ਅਸੀਂ ਸਰਕਾਰ ਤੋਂ ਬਾਹਰ ਬੈਠੇ ਹਾਂ ਸਰਕਾਰ ਤੋਂ ਬਾਹਰ ਦੇਸ਼ ਦੀ ਜਨਤਾ ਨੇ ਬਿਠਾਇਆ ਹੈ ਔਰ ਦੇਸ਼ ਦੀ ਜਨਤਾ ਹਿੰਦੁਸਤਾਨ ਨੂੰ ਅੱਗੇ ਲੈ ਕੇ ਜਾਣ ਵਾਲੀ ਪਾਰਟੀ ਭਾਰਤੀ ਜੰਦਾ ਪਾਰਟੀ ਨੂੰ ਵੋਟ ਦੇ ਕੇ ਜਿੱਥੇ ਦੋ ਵਾਰੀ ਸ਼੍ਰੀ ਨਰਿੰਦਰ ਮੋਦੀ ਜੀ ਨੂੰ ਪ੍ਰਧਾਨ ਮੰਤਰੀ ਬਣਾਇਆ ਤੇ ਆਉਣ ਵਾਲੇ ਟਾਈਮ ਦੇ ਤੀਜੀ ਵਾਰੀ ਪ੍ਰਧਾਨ ਮੰਤਰੀ ਬਣਾਉਣ ਨੂੰ ਤਿਆਰ ਹੈ ਪਰ ਕਾਂਗਰਸ ਪਾਰਟੀ ਨੂੰ ਇਹ ਗੱਲ ਹਜ਼ਮ ਨਹੀਂ ਹੋ ਰਹੀ ਉਹ ਕਿਸੇ ਵੀ ਤਰੀਕੇ ਨਾਲ ਸਮਝਾਉਣਾ ਪਵੇਗਾ ਕਿਤੇ ਈਵੀਐਮ ਤੇ ਕਿਤੇ ਘਰ ਘਰ ਜਾ ਕੇ ਸਮਝਾਉਣਾ ਕਿਤੇ ਈਡੀ ਤੇ ਕਿਤੇ ਸਰਕਾਰੀ ਸੰਸਥਾਵਾਂ ਦੇ ਨਾਮ ਦੇ ਉੱਤੇ ਇੱਕ ਵਿਰੋਧ ਕਰਕੇ ਇੱਕ ਇਸ ਤਰ੍ਹਾਂ ਦਾ ਮਾਹੌਲ ਖੜਾ ਕਰਨਾ ਚਾਹੁੰਦੀ ਹੈ ਜਿਹਦੇ ਨਾਲ ਦੇਸ਼ ਦੇ ਵਿੱਚ ਅਰਾਜਕਤਾ ਫੈਲੇ ਜਿਹਦੇ ਨਾਲ ਅਮਨ ਕਾਨੂੰਨ ਖਤਮ ਹੋਵੇ ਔਰ ਜੋ ਹਿੰਦੁਸਤਾਨ ਤਰੱਕੀ ਕਰ ਰਿਹਾ ਹੈ ਉਸ ਨੂੰ ਰਾਸ਼ਟਰ ਤੋਂ ਪਾਸੇ ਹਟ ਜਾਏ ਔਰ ਤੋਂ ਉਹ ਕਹਿੰਦਾ ਕਿ ਸ਼ਾਇਦ ਸਾਡੀ ਕਿਦੇ ਵਾਰੀ ਆ ਜਾਏ ਪਰ ਗੱਲ ਉਹਨਾਂ ਨੂੰ ਗੱਲ ਸੋਚਣ ਦੀ ਲੋੜ ਹੈ ਤੁਹਾਨੂੰ ਵਿਜ਼ਨ ਦਿਖਾਉਣਾ ਪੈਣਾ ਹੈ ਤੁਹਾਨੂੰ ਲੋਕਾਂ ਨੂੰ ਦੱਸਣਾ ਪੈਣਾ ਕਿ ਅਸੀਂ ਕੀ ਕਰਾਂਗੇ ਇੱਕ ਪਾਸੇ ਆਦਮੀ ਸਵਾਂਗ ਰਾਜੇ ਹੈ ਤੇ ਉਸ ਪ੍ਰਧਾਨ ਮੰਤਰੀ ਦਾ ਉਮੀਦਵਾਰ ਉਹ ਪ੍ਰਿੰਸ ਉਹ ਰਾਜkumar ਪੱਪੂ ਸ਼ਾਹੀ ਦੇ ਵਿੱਚ ਉਹ ਵੀਡੀਓ ਦੇ ਵਿੱਚ ਕੈਚ ਕਰ ਰਿਹਾ ਹੈ ਸਮਝਾਉਣ ਦੀ ਬਜਾਏ ਇਹ ਤੋਂ ਪਤਾ ਲੱਗਦਾ ਹੈ ਕਿ ਜਿਹੜੇ ਕਾਂਗਰਸ ਪਾਰਟੀ ਜਿਹਨੂੰ ਪ੍ਰਧਾਨ ਮੰਤਰੀ ਬਣਾਉਣਾ ਚਾਹੁੰਦੀ ਹੈ ਉਹ ਮਤਲਬ ਨਾਕਾਬਲ ਹੈ ਇਹ ਆਪਦੀਆਂ ਹਰਕਤਾਂ ਤੋਂ ਦੱਸ ਰਿਹਾ ਹੈ ਤੇ ਮੈਂ ਕਹਿ ਸਕਦਾ ਕਿ ਭਾਰਤੀ ਜਨਤਾ ਪਾਰਟੀ ਨੂੰ ਬਦਨਾਮ ਕਰਨ ਲਈ ਸੰਸਥਾਵਾਂ ਨੂੰ ਬਦਨਾਮ ਕਰਨ ਲਈ ਔਰ ਹਿੰਦੁਸਤਾਨ ਜੋ ਤਰੱਕੀਆਂ ਰਸਤੇ ਤੇ ਜਾ ਰਿਹਾ ਹੈ ਵਰਡ ਪਾਵਰ ਬਣ ਜਾ ਰਿਹਾ ਹੈ ਉਹਨੂੰ ਰੋਕਣ ਲਈ ਔਰ ਕਾਂਗਰਸ ਪਾਰਟੀ ਮਤਲਬ ਇਥੋਂ ਤੱਕ ਵੀ ਉਹਦੀ ਹਾਲਾਤ ਹੋ ਗਏ ਨੇ ਕਿ ਕਿਸੇ ਵੀ ਢੰਗ ਨਾਲ ਸਾਨੂੰ ਸਰਕਾਰ ਬਣੇ ਸਰਕਾਰ ਚਾਹੇ ਦੇਸ਼ ਕਿਤੇ ਜਾਏ ਜਾਂ ਕੋਈ ਪ੍ਰਗਰੋਸ ਕਿਤੇ ਜਾਏ ترقی ਕਿਤੇ ਜਾਏ ਪਰ ਸਾਨੂੰ ਸਰਕਾਰ ਮਿਲੇ ਇਸ ਦਾ ਵੀ ਹਰਕਤਾਂ ਕਰਦੇ ਆਸੀਂ ਨਿੰਦਾ ਕਰਦੇ ਆਂ ਔਰ ਅਸੀਂ ਅੱਜ ਕਾਂਗਰਸ ਦਾ ਔਰ ਮੁਖਰਜੀ ਦਾ ਅੱਜ ਪਤਲਾ ਫੂਕ ਰਿਹਾ ਤੇ ਸਾਨੂੰ ਉਮੀਦ ਹੈ ਕਿ ਹਿੰਦੁਸਤਾਨ ਦੇ ਵਿੱਚ ਇਸ ਤਰ੍ਹਾਂ ਦੀ ਲਹਿਰ ਚੱਲੀ ਹੈ ਔਰ ਆਉਣ ਵਾਲੇ ਟਾਈਮ ਦੇ ਕਾਂਗਰਸ ਦਾ ਜਿਹੜਾ ਹੈਗਾ ਸੁਪੜਾ ਸਾਪਣ ਇਸ ਸੈਕਟਰ ਵਿੱਚ ਇਹੋ ਜੀ ਗੱਲ ਕਿ ਉਹ ਆ ਗਏ ਹੁਣ ਜਿਹੜੇ ਕਿ ਨਿੱਜੀ ਜ਼ਿੰਦਗੀ ਨਾਲ ਵੀ ਖਲਵਾੜ ਕਰਨ ਲੱਗ ਜੰਦੇ ਮੈਂ ਉਹੀ ਗੱਲ ਕਰ ਰਿਹਾ ਕਿ ਇੱਥੇ ਤੱਕ ਨਗਾਰ ਆ ਗਿਆ ਕਿ ਦੇਸ਼ ਦੇ ਪ੍ਰਧਾਨ ਮੰਤਰੀ ਉਹਨਾਂ ਨੂੰ ਗਾਲਾਂ ਉਹਨਾਂ ਦੇ ਪਰਿਵਾਰ ਨੂੰ ਗਾਲਾਂ ਉਹਨਾਂ ਦੇ ਬਾਪ ਨੂੰ ਗਾਲਾਂ ਪ੍ਰਧਾਨ ਮੰਤਰੀ ਦੀ ਮਾਤਾ ਨੂੰ ਗਾਲਾਂ ਔਰ ਔਰ ਜੋ ਵੀ ਸੰਵਿਧਾਨਕ ਸੰਸਥਾ ਦੇ ਬੈਠਾ ਹੈ ਉਹਦੇ ਨਿੱਜੀ ਪਰਿਵਾਰਕ ਮਸਿਆਂ ਤੇ ਆ ਜਾਂ ਉਹਨਾਂ ਦੀਆਂ ਜਿਹੜੀਆਂ ਆਪਦੀਆਂ ਨਿੱਜੀ ਰਾਏ ਆ ਉਹਨਾਂ ਦੇ ਉੱਤੇ ਜਿਹੜਾ ਹਮਲਾ ਕਰਨਾ ਮੈਂ ਕਹਿੰਦਾ ਸਭ ਤੋਂ ਮਾੜਾ ਹੈ